ਤੁਸੀਂ ਦੇਖ ਰਹੇ ਹੋ ਪਿੰਡ ਹਮੀਰਗੜ੍ਹ ਹਾਈ ਸਕੂਲ, ਇਹਦੇ ਵਿੱਚ ਪ੍ਰਾਇਮਰੀ ਸਕੂਲ ਵੀ ਹੈ। ਤਸਵੀਰਾਂ ਜੋ ਕਿ ਪਿੰਡ ਦੀ ਜੋ ਪੋਜੀਸ਼ਨ ਹੈ ਸਕੂਲ ਦੀ ਹੈ, ਤੁਹਾਨੂੰ ਦਿਖਾਉਣ ਲੱਗੇ ਜੀ। ਆ ਤੁਸੀਂ ਦੇਖ ਸਕਦੇ ਹੋ ਕਿ ਵਿਚਾਲਾ ਵਿਚਾਲਾ ਜਿਹੜਾ ਉਹ ਉੱਚਾ ਹੋਇਆ, ਜਿਵੇਂ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਆ ਬੱਚਿਆਂ ਦੀ ਜਿਹੜੀ ਖੇਡਣ ਵਾਲੀ ਜਗ੍ਹਾ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਬਿਲਕੁਲ ਇਹ ਪਾਣੀ ਦੇ ਵਿੱਚ ਭਰ ਚੁੱਕੀ ਹੈ। ਦੂਜੇ ਪਾਸੇ ਉਹ ਬੱਚੇ ਜਿਹੜੇ ਨੇ ਨਹਾ ਕੇ ਹਟੇ ਨੇ, ਹੁਣ ਤਲਾਅ ਦੇ ਵਿੱਚ ਗੋਤੇ ਲਾਉਂਦੇ ਸੀਗੇ, ਪਹਿਲਾਂ ਮੈਂ ਤੁਹਾਨੂੰ ਦਿਖਾਈ ਹੈ। ਤੇ ਇਹ ਝੂਲੇ ਵਗੈਰਾ ਇੱਥੇ ਲਾਏ ਹੋਏ ਨੇ। ਇਹ ਜਿੱਥੇ ਮੈਂ ਖੜ੍ਹਾ ਇਹਦੇ ਨਾਲੋਂ ਪੰਜ ਫੁੱਟ ਘੱਟੋ ਘੱਟ ਨੀਵਾਂ ਹੋਊਗਾ। ਤੇ ਦੂਜੇ ਪਾਸੇ ਤੁਸੀਂ ਘਾਹ ਹੈ ਜਿਹੜਾ ਉਹ ਵੀ ਦੇਖ ਸਕਦੇ ਹੋ। ਇਹ ਪਿੰਡ ਹਮੀਰਗੜ੍ਹ ਦੀਆਂ ਤਸਵੀਰਾਂ ਦੇਖਦੇ ਰਹੋ L B S news channel ਸ਼ਾਨ ਪੰਜਾਬ ਦੇ ਰਾਹੀਂ। Comment Share ਜ਼ਰੂਰ ਕਰਨਾ ਜੀ। ਬਾਹਰ ਦੀ ਸਫਾਈ ਵੀ ਤੁਸੀਂ ਦੇਖ ਸਕਦੇ ਹੋ ਕਿ ਸਕੂਲ ਦੇ ਬੂਹੇ ਦੇ ਉੱਤੇ ਸਫਾਈ ਹੈ ਜਿਹੜੀ, ਦੋਨੇ ਪਾਸੇ ਵੱਡੇ ਵੱਡੇ ਰੁੱਖ ਵੀ ਉੱਗੇ ਨੇ ਤੇ ਸਿਰਫ ਸੜਕ ਦੇ ਉੱਤੇ ਹੀ ਸਫਾਈ ਹੈ। ਆਹ ਸਕੂਲ ਦੀ ਤਸਵੀਰ ਹੈ ਜੀ। ਇਸ ਦੇ ਨਾਲ ਹੀ ਮੈਂ ਬਲਦੇਵ ਸਿੰਘ ਸਰਾਓ, ਪੱਤਰਕਾਰ ਮੂਣਕ ਐਂਡ ਟੋਹਾਣਾ, ਧੰਨਵਾਦ ਜੀ। ਇਹ ਜੋ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਵੀਡੀਓ ਸਰਕਾਰੀ ਸਕੂਲ ਹਮੀਰਗੜ੍ਹ ਦੀ ਹੈ, ਜਿੱਥੇ ਕਿ ਉਹ ਸਾਹਮਣੇ ਪਹਿਲਾਂ ਬੱਚੇ ਨਹਾ ਰਹੇ ਸੀ ਗਰਾਊਂਡ ਦੇ ਵਿੱਚ। ਇੱਕ ਟੋਬੇ ਦਾ ਜਿਹੜਾ ਰੂਪ ਹੈ ਉਹ ਧਾਰਨ ਕਰਿਆ ਹੋਇਆ ਹੈ। ਤੇ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਦੀ ਜਿਹੜੀ ਬਣੀ ਹੋਈ ਜਗ੍ਹਾ ਹੈ, ਝੂਲੇ ਝਾਲੇ ਨੇ, ਉਹ ਪਾਣੀ ਦੇ ਵਿੱਚ ਕਿਵੇਂ ਡੁੱਬ ਚੁੱਕੇ ਨੇ। ਤੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਛਾਲਾਂ ਜਿਹੀਆਂ ਮਾਰਦੇ ਨੇ। ਹੁਣ ਉਹ ਬਾਹਰ ਨਿਕਲੇ, ਪਹਿਲਾਂ ਅੰਦਰ ਸੀ, ਮੈਂ ਤੁਹਾਨੂੰ ਦਿਖਾਇਆ ਸੀਗਾ। ਤੇ ਉਸ ਤੋਂ ਬਾਅਦ ਆਹ ਵਿਚਾਲਾ ਸਿਰਫ ਉੱਚਾ ਕਰਿਆ ਹੋਇਆ ਗੱਡੀਆਂ ਗੁੱਡੀਆਂ ਜਾਣ ਵਾਸਤੇ, ਮਾਸਟਰ ਜੀ ਜਾਂਦੇ ਹੋਣਗੇ। ਪਰ ਸਾਈਡਾਂ ਤੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਆਲਾ ਦਾਲਾ ਕੋਈ ਜਿਹੜਾ ਸਫਾਈ ਆ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਇੱਥੇ ਖੇਡਦੇ ਨੇ। ਸਫਾਈ ਦਾ ਇੱਥੇ ਕੋਈ ਬਹੁਤ ਹੀ ਮੰਦਾ ਹਾਲ ਜਿਹਨੂੰ ਆਪਾਂ ਕਹਿ ਸਕਦੇ ਹਾਂ। ਇਹ ਪ੍ਰਸ਼ਾਸਨ ਨੂੰ ਦੇ ਮੂੰਹ ਤੇ ਇੱਕ ਪ੍ਰਸ਼ਾਸਨ ਦੇ ਜਿਵੇਂ ਕਹਿ ਸਕਦੇ ਹਾਂ ਵਿਕਾਸ ਦੇ ਚਿੰਨ੍ਹ ਦੇ ਇੱਕ ਮੋਹਰ ਲਾਉਂਦਾ। ਠੀਕ ਹੈ ਜੀ। ਇਸ ਵੀਡੀਓ ਰਾਹੀਂ ਦੇਖ ਸਕਦੇ ਹੋ ਤਸਵੀਰਾਂ ਪਿੰਡ ਹਮੀਰਗੜ੍ਹ ਦੇ ਸਕੂਲ ਦੀਆਂ, ਸਰਕਾਰੀ ਹਾਈ ਸਕੂਲ ਹਮੀਰਗੜ੍ਹ ਦੀਆਂ ਤਸਵੀਰਾਂ ਨੇ ਜੀ ਇਹ। ਇਸ ਦੇ ਨਾਲ ਹੀ ਮੈਂ ਬਲਦੇਵ ਸਿੰਘ ਸਰਾਓ, ਪੱਤਰਕਾਰ MOONAK. Comment Share ਜ਼ਰੂਰ ਕਰਿਓ। ਸਾਹਮਣੇ ਦੇਖ ਸਕਦੇ ਹੋ ਕਿ ਗੱਡੀ ਜਿਹੜੀ ਗੱਡੀ ਵਾਲੀ ਸੜਕ ਹੈ ਉਹ ਬਿਲਕੁਲ ਉੱਚੀ ਹੈ, ਸਾਈਡਾਂ ਤੋਂ ਤੁਹਾਨੂੰ ਦਿਖਾਈ ਚੁੱਕਿਆ ਮੈਂ ਪਹਿਲਾਂ ਵੀ। ਆਹ ਸਫਾਈ ਦਾ ਜਿਹੜਾ ਹਾਲ ਆ ਇੱਥੋਂ ਸਕੂਲ ਦਾ ਤੇ ਟੋਭੇ ਵਾਂਗ ਭਰਿਆ ਆਹ ਸੜਕ ਗੱਲੀ ਉੱਚੀ ਹੋਣ ਤੋਂ ਬਾਅਦ ਤੁਹਾਨੂੰ ਜਿਹੜੀਆਂ ਤਸਵੀਰਾਂ ਨੇ ਉਹ ਮੈਂ ਦਿਖਾਉਣ ਲੱਗਿਆ। ਤੁਸੀਂ ਦੇਖ ਰਹੇ ਹੋ L B S news ਦੇ ਰਾਹੀਂ ਤਸਵੀਰਾਂ।
ਆਹ ਸਾਹਮਣੇ ਹਾਲ ਹੈ, ਸਫਾਈ ਹੈ, ਦੇਖ ਸਕਦੇ ਹੋ ਤੁਸੀਂ ਕਿੰਨੀ ਕੁ ਇਹਦੇ ਵਿੱਚ ਹੈਗੀ ਹੈ। ਬੱਚੇ ਇੱਥੇ ਖੇਡਦੇ ਨੇ, ਆਹ ਬੱਚੇ ਖੇਡਦੇ ਨੇ ਦੇਖੋ ਪਾਣੀ ਦੇ ਵਿੱਚ, ਜਿਹਨੂੰ ਆਪਾਂ ਕਾਂਗਰਸੀ ਘਾਹ ਵੀ ਕਿਹਾ ਜਾਂਦਾ ਇਹਨੂੰ। ਇਸ ਦੇ ਨਾਲ ਹੀ ਮੈਂ ਬਲਦੇਵ ਸਿੰਘ ਸਰਾਓ, ਪੱਤਰਕਾਰ MOONAK ਟੋਹਾਣਾ। ਧੰਨਵਾਦ ਜੀ। ਕਿਰਪਾ ਕਰਕੇ ਵੀਡੀਓ ਨੂੰ Comment Share ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਪਤਾ ਲੱਗ ਜਾਵੇ ਕਿ ਕਿੰਨੇ ਕੁ ਮੇਰੇ ਵੀਰ ਦੇਖਦੇ ਨੇ ਤਾਜ਼ੀਆਂ ਅਪਡੇਟਾਂ। ਧੰਨਵਾਦ ਜੀ।